ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਆਪਣੇ ਸਥਾਨ ਨੂੰ ਸੰਭਾਲ ਕੇ ਰੱਖੋ। ਲੇਵੀਆਂ ਅਧਿਆਇ 21 ਉਹਦੀ 8 ਐਤ। ਸੋ ਤੂੰ ਉਸ ਨੂੰ ਪਵਿੱਤਰ ਕਰੀਂ, ਕਿਉਂ ਜੋ ਉਹ ਤੇਰੇ ਪਰਮੇਸ਼ਰ ਦੀ ਰੋਟੀ ਚੜ੍ਹਾਉਂਦਾ ਹੈ। ਉਹ ਤੇਰੇ ਅੱਗੇ ਪਵਿੱਤਰ ਹੋਵੇ, ਕਿਉਂ ਜੋ ਮੈਂ ਯਹੋਵਾ ਜੋ ਤੁਹਾਨੂੰ ਪਵਿੱਤਰ ਕਰਦਾ ਹਾਂ, ਪਵਿੱਤਰ ਹਾਂ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਅਤੇ 500 ਲੋਕਾਂ ਨੂੰ ਆਪਣੀ ਆਖਰੀ ਆਗਿਆ ਦਿੱਤੀ, ਤਾਂ ਉਸ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਯਰੂਸ਼ਲਮ ਨੂੰ ਨਾ ਛੱਡੋ ਅਤੇ ਪਵਿੱਤਰ ਆਤਮਾ ਦੀ ਉਡੀਕ ਕਰਦੇ ਰਹੋ। ਫਿਰ ਜਦੋਂ ਪੈਂਤੀਕੋਸ ਦੇ ਦਿਨ ਪਵਿੱਤਰ ਆਤਮਾ ਉਤਰਿਆ, ਤਾਂ ਉੱਥੇ ਮੌਜੂਦ ਸਾਰੇ ਲੋਕ ਗੈਰ ਭਾਸ਼ਾ ਨਾਲ ਭਰ ਗਏ। ਪਵਿੱਤਰ ਆਤਮਾ ਅਤੇ ਉਸ ਦੇ ਮਸਹ ਨਾਲ ਭਰਪੂਰ ਹੋਣ ਤੋਂ ਬਾਅਦ ਉਹਨਾਂ ਨੇ ਪਰਮੇਸ਼ਰ ਦੇ ਵੱਡੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਅਰਥਾਤ ਲੋਕ ਉਹਨਾਂ ਦੇ ਹੱਥ ਰੱਖਣ ਨਾਲ ਠੀਕ ਹੋਣ ਲੱਗੇ, ਕਿਉਂਕਿ ਯੀਸ਼ੂ ਮਸੀਹ ਦੇ ਜਨਮ ਤੋਂ ਪਹਿਲਾਂ ਪਵਿੱਤਰ ਆਤਮਾ ਕੁਝ ਲੋਕਾਂ ਉੱਤੇ ਉਤਰਿਆ ਅਤੇ ਉਹਨਾਂ ਨੂੰ ਆਪਣੇ ਅਭਿਸ਼ੇਕ ਨਾਲ ਭਰ ਦਿੱਤਾ। ਪੁਰਾਣੇ ਨੇਮ ਵਿੱਚ ਪਰਮੇਸ਼ਰ ਨੇ ਕਿਹਾ ਕਿ ਜਿਹੜੇ ਮੇਰੇ ਜਾਜਕ ਹੋਣਗੇ, ਉਹ ਅਭਿਸ਼ੇਕਿਤ ਅਤੇ ਪਵਿੱਤਰ ਹੋਣਗੇ। ਉਹ ਮੇਰੇ ਲੋਕਾਂ ਦਾ ਬੋਝ ਚੁੱਕਣਗੇ ਅਤੇ ਉਹਨਾਂ ਲਈ ਬਲੀਆਂ ਚੜ੍ਹਾਉਣਗੇ, ਕਿਉਂਕਿ ਉਹਨਾਂ ਉੱਤੇ ਜੋ ਅਭਿਸ਼ੇਕ ਹੋਵੇਗਾ, ਉਸ ਦੇ ਕਾਰਨ ਉਹਨਾਂ ਦੇ ਜੀਵਨ ਵਿੱਚ ਆਉਣ ਵਾਲੀ ਹਰ ਚੀਜ਼ ਸਭ ਤੋਂ ਉੱਤਮ ਹੋਵੇਗੀ। ਅਤੇ ਪਰਮੇਸ਼ਵਰ ਪੁਰਾਣੇ ਨੇਮ ਵਿੱਚ ਆਪਣੀ ਸੇਵਕਾਈ ਲਈ ਜਾਜਕਾਂ ਨੂੰ ਖੜ੍ਹਾ ਕਰਦਾ ਸੀ ਅਤੇ ਉਹ ਘੱਟ ਹੀ ਹੁੰਦੇ ਸਨ। ਪਰ ਬਾਈਬਲ ਕਹਿੰਦੀ ਹੈ ਕਿ ਜੇਕਰ ਤੁਸੀਂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰ ਲਿਆ ਹੈ, ਤਾਂ ਤੁਸੀਂ ਪਰਮੇਸ਼ਰ ਦੇ ਜਾਜਕ ਹੋ ਅਤੇ ਪ੍ਰਭੂ ਯੀਸ਼ੂ ਮਸੀਹ ਤੁਹਾਡਾ ਮਹਾਜਾਜਕ ਹੈ। ਇਸ ਲਈ ਮੇਰੇ ਪਿਆਰਿਓ, ਜਦੋਂ ਤੁਸੀਂ ਪਰਮੇਸ਼ਰ ਨੂੰ ਗ੍ਰਹਿਣ ਕਰ ਲੈਂਦੇ ਹੋ, ਬਪਤਿਸਮਾ ਲੈਂਦੇ ਹੋ, ਤਾਂ ਪਰਮੇਸ਼ਰ ਤੁਹਾਨੂੰ ਇੱਕ ਜਾਜਕ ਅਤੇ ਇੱਕ ਰਾਜੇ ਦੀ ਤਰ੍ਹਾਂ ਦੇਖਦਾ ਹੈ। ਫਿਰ ਜਿਸ ਤਰ੍ਹਾਂ ਉਸ ਨੇ ਪੁਰਾਣੇ ਨੇਮ ਵਿੱਚ ਜਾਜਕਾਂ ਨੂੰ ਦੇਖਿਆ ਕਿ ਇਹ ਮੇਰੇ ਜਾਜਕ ਹਨ ਅਤੇ ਮੇਰਾ ਅਭਿਸ਼ੇਕ ਇਹਨਾਂ ਉੱਪਰ ਹੈ, ਇਸ ਲਈ ਮੈਂ ਇਹਨਾਂ ਨੂੰ ਸਭ ਤੋਂ ਵਧੀਆ ਚੀਜ਼ਾਂ ਦਿਆਂਗਾ ਅਤੇ ਉਹਨਾਂ ਨੂੰ ਦੁਨੀਆ ਤੋਂ ਵੱਖ ਕਰਾਂਗਾ। ਉਸੇ ਤਰ੍ਹਾਂ ਹੁਣ ਪਰਮੇਸ਼ਵਰ ਤੁਹਾਨੂੰ ਇੱਕ ਜਾਜਕ ਦੇ ਰੂਪ ਵਿੱਚ ਦੇਖਦਾ ਹੈ ਅਤੇ ਉਹ ਤੁਹਾਨੂੰ ਸਭ ਤੋਂ ਵਧੀਆ ਚੀਜ਼ਾਂ ਦੇਣੀਆਂ ਚਾਹੁੰਦਾ ਹੈ। ਇਸ ਲਈ ਤੁਸੀਂ ਆਪਣੇ ਆਪ ਨੂੰ ਇੱਕ ਜਾਜਕ ਦੀ ਤਰ੍ਹਾਂ ਪਵਿੱਤਰ ਰੱਖੋ ਅਤੇ ਉਸ ਅਭਿਸ਼ੇਕ ਨੂੰ ਜੋ ਪਰਮੇਸ਼ਰ ਨੇ ਤੁਹਾਨੂੰ ਦਿੱਤਾ ਹੈ ਸੰਭਾਲ ਕੇ ਰੱਖੋ, ਤਾਂ ਜੋ ਪਰਮੇਸ਼ਰ ਤੁਹਾਨੂੰ ਤੁਹਾਡੇ ਜੀਵਨ ਵਿੱਚ ਸਭ ਤੋਂ ਵਧੀਆ ਚੀਜ਼ਾਂ ਦੇ ਸਕੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਅੱਜ ਤੁਹਾਨੂੰ ਪੂਰੀ ਪਵਿੱਤਰਤਾਈ ਨਾਲ ਗ੍ਰਹਿਣ ਕਰਦਾ ਹਾਂ, ਤਾਂ ਜੋ ਤੁਸੀਂ ਮੈਨੂੰ ਇੱਕ ਜਾਜਕ ਦੇ ਰੂਪ ਵਿੱਚ ਗ੍ਰਹਿਣ ਕਰ ਸਕੋ ਅਤੇ ਮੈਨੂੰ ਜਾਜਕ ਦੀਆਂ ਬਰਕਤਾਂ ਦੇ ਸਕੋ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।